ਹਾਂਜੀ, ਮੈਂ ਤੁਹਾਡਾ ਆਪਣਾ ਬਲਤੇਜ Babbu ਚੱਕ ਸਹੇਲੇ ਵਾਲਾ। ਸੋ ਆਪਾਂ ਜਿਸ ਤਰ੍ਹਾਂ ਸਾਰੇ ਹੀ ਜਾਣਦੇ ਆ ਕਿ 6 ਜਨਵਰੀ ਨੂੰ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦਾ ਜਨਮ ਦਿਹਾੜਾ ਆ। ਸੋ ਅੱਜ ਲੱਧੂ ਵਾਲਾ ਉਤਾੜ ਵਿਖੇ ਮਨਾ ਰਹੇ ਨੇ ਤੇ ਬਹੁਤ ਜਲਦ ਨਗਰ ਕੀਰਤਨ ਆ ਰਿਹਾ ਤੇ ਆਹ ਬਾਈ ਨੇ ਸੇਵਾ ਲਾਈ ਹੋਈ ਆ ਸਾਈਕਲ ਤੇ, ਕਿੰਨਾ ਸਾਈਕਲ ਸਜਾਇਆ ਤੇ ਨਗਰ ਕੀਰਤਨ ਦੇ ਅੱਗੇ ਅੱਗੇ ਆ ਰਿਹਾ ਤੇ ਮਗਰ ਨਗਰ ਕੀਰਤਨ ਵੀ ਆ ਰਿਹਾ ਤੇ ਆਪਾਂ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ ਵੀਰ ਬਣ ਕੇ, ਹਨਾ ਜੀ। ਤੇ ਬਾਕੀ ਆਪਾਂ ਦਿਖਾਉਂਦੇ ਆ ਨਗਰ ਕੀਰਤਨ ਵੀ, ਤੁਹਾਨੂੰ ਦਰਸ਼ਨ ਕਰਾਵਾਂਗੇ ਨਗਰ ਕੀਰਤਨ ਦੇ ਵੀ। ਸੋ ਬਹੁਤ ਵਧੀਆ ਉਪਰਾਲਾ ਜੀ ਸ਼ਾਗਿਰਦ ਗੁਰੂ ਨਾਨਕ, ਹਨਾ ਜੀ, ਉਹਨਾਂ ਦੇ ਵੱਲੋਂ ਅਕੈਡਮੀ ਖੋਲ੍ਹੀ ਗਈ ਆ ਜਿਹਦੇ ਵਿੱਚ ਬੱਚਿਆਂ ਨੂੰ ਗੱਤਕਾ ਵੀ ਸਿਖਾਇਆ ਜਾਂਦਾ ਜੀ ਤੇ ਕੀਰਤਨ ਵੀ ਸਿਖਾਇਆ ਜਾਂਦਾ ਜੀ ਤੇ ਗੁਰਬਾਣੀ ਸਿੱਖਿਆ, ਹਨਾ ਜੀ, ਤੇ ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਕਿਰਤ ਤੇ ਪੜ੍ਹਾਈ ਦੇ ਉਪਰਾਲੇ ਵੀ ਕਰਾ ਰਹੇ ਨੇ ਇਹ। ਬਹੁਤ ਵਧੀਆ ਸਾਡੇ ਜਥੇਦਾਰ ਰਛਪਾਲ ਸਿੰਘ ਜੀ ਲਾਡੀ, ਜੋ ਕਿ ਟੇਲਰ ਮਾਸਟਰ ਵੀ ਨੇ ਲੱਧੂ ਵਾਲੇ ਉਤਾੜ ਦੇ, ਤੇ ਬਹੁਤ ਵਧੀਆ ਉਪਰਾਲਾ ਤੇ ਉਹ ਆਪਣੀ ਪੂਰੀ ਟੀਮ ਦੇ ਨਾਲ ਹਾਜ਼ਰ ਆ ਜੀ। ਤੇ ਇੱਧਰ ਬੱਚੇ ਗੱਤਕਾ ਜਿਹੜਾ ਕਿ ਉਹਦੀ ਤਿਆਰੀ ਕਰ ਰਹੇ ਆ ਜੀ ਤੇ ਗੱਤਕਾ ਖੇਡਣਗੇ ਬੱਚੇ। ਸੋ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਇਸ ਪਿੰਡ ਨੇ ਤੇ ਬੱਚਿਆਂ ਨੂੰ, ਹਨਾ ਜੀ, ਗੁਰਸਿੱਖੀ ਦੇ ਨਾਲ ਜੋੜਨ ਦਾ ਬਹੁਤ ਵਧੀਆ ਉਪਰਾਲਾ। ਤੇ ਮੈਂ ਦੁਬਾਰਾ ਫੇਰ ਕਹਿੰਦਾ ਕਿ ਵੀਡੀਓ ਵਧੀਆ ਲੱਗੇ ਤਾਂ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਬਹੁਤ ਜਲਦ ਨਗਰ ਕੀਰਤਨ ਵੀ ਆ ਰਿਹਾ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਸੋ ਇੱਧਰ ਗੁਰੂ ਨਾਨਕ ਪਬਲਿਕ ਸਕੂਲ ਲੱਧੂ ਵਾਲਾ ਉਤਾੜ, ਉਸ ਦੇ ਬੱਚੇ ਵੀ ਸਕੂਲ ਦੇ ਜਿਹੜੇ ਉਹ ਵੀ ਨਗਰ ਕੀਰਤਨ ਦਾ ਹਿੱਸਾ ਬਣੇ ਹੋਏ ਨੇ ਜੀ। ਦੇਖ ਸਕਦੇ ਹੋ ਬੈਨਰ ਫੜਿਆ ਹੋਇਆ ਬੱਚਿਆਂ ਦੇ ਹੱਥ ਦੇ ਵਿੱਚ, ਗੁਰੂ ਨਾਨਕ ਪਬਲਿਕ ਸਕੂਲ ਲੱਧੂ ਵਾਲਾ ਉਤਾੜ, ਜਲਾਲਾਬਾਦ ਪੱਛਮੀ, ਜ਼ਿਲ੍ਹਾ ਫਾਜ਼ਿਲਕਾ। ਤੇ ਬਹੁਤ ਵਧੀਆ ਇਹਨਾਂ ਨੇ ਵੀ ਉਪਰਾਲਾ ਕੀਤਾ ਬੱਚਿਆਂ ਨੇ, ਸਕੂਲ ਵਾਲਿਆਂ ਨੇ। ਤੇ ਉਧਰ ਨਗਰ ਕੀਰਤਨ ਵੀ ਪਹੁੰਚ ਰਿਹਾ ਜੀ, ਆਪਾਂ ਨਗਰ ਕੀਰਤਨ ਦੇ ਵੀ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਬਹੁਤ ਜਲਦੀ। ਸੋ ਇੱਧਰ ਸੇਵਾਦਾਰ ਝਾੜੂ ਦੇ ਨਾਲ ਸੇਵਾ ਕਰ ਰਹੇ ਨੇ, ਗੁਰੂ ਮਹਾਰਾਜ ਦੀ ਪਾਲਕੀ ਆ ਰਹੀ ਹੈ ਜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੇਵਾ ਕਰ ਰਹੇ ਨੇ ਮੁੰਡੇ ਸੇਵਾਦਾਰ। ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਜੀ। ਤੇ ਇੱਧਰ ਚਾਹ ਦਾ ਲੰਗਰ ਵੀ ਲਗਾਇਆ ਗਿਆ ਜੀ। ਸਾਡੇ ਪਿੰਡ ਦੇ ਚੱਕ ਸਹੇਲੇ ਵਾਲੇ ਦੇ ਮਨਪ੍ਰੀਤ ਸਿੰਘ, ਹਰਜਿੰਦਰ ਸਿੰਘ ਤੇ ਕੇਵਲ ਸਿੰਘ ਮਿਸਤਰੀ। ਇੱਧਰ ਤੁਸੀਂ ਉਹਨਾਂ ਦੀ ਦੁਕਾਨ ਵੀ ਦੇਖ ਸਕਦੇ ਹੋ, ਵੈਲਡਿੰਗ ਦੀ ਦੁਕਾਨ ਆ ਜੀ ਉਹਨਾਂ ਦੀ, ਵਿਸ਼ਵਕਰਮਾ ਵੁੱਡ ਵਰਕਸ। ਸੋ ਆਹ ਉਹਨਾਂ ਦੀ ਦੁਕਾਨ ਆ ਜੀ ਤੇ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੋਇਆ। ਉਪਰੰਤ ਉਸ ਦੇ ਨਾਲ ਹੀ ਮਾਡਰਨ ਟੈਂਟ ਹਾਊਸ ਵਾਲਿਆਂ ਨੇ ਵੀ ਚਾਹ ਦਾ ਲੰਗਰ ਲਗਾਇਆ ਹੋਇਆ ਜੀ। ਮਾਡਰਨ ਟੈਂਟ ਹਾਊਸ ਆ ਉਹਨਾਂ ਦੀ ਦੁਕਾਨ ਆ ਜੀ, ਬਲਵਿੰਦਰ ਸਿੰਘ ਜੀ ਲੱਧੂ ਵਾਲਾ ਉਤਾੜ, ਉਹਨਾਂ ਨੇ ਚਾਹ ਦਾ ਲੰਗਰ ਲਗਾਇਆ ਹੋਇਆ। ਹੋਰ ਵੀ ਬਹੁਤ ਸਾਰੇ ਲੰਗਰ ਲੱਗੇ ਹੋਏ ਨੇ, ਆਪਾਂ ਸਾਰੇ ਲੰਗਰਾਂ ਤੇ ਚੱਲਾਂਗੇ, ਸਾਰੇ ਦਿਖਾਵਾਂਗੇ। ਤੇ ਇੱਧਰ ਨਗਰ ਕੀਰਤਨ ਜੋ ਕਿ ਆ ਗਿਆ ਜੀ, ਮਹਾਰਾਜ ਦੀ ਪਾਲਕੀ ਆ ਗਈ ਹੈ ਜੀ ਤੇ ਆਪਾਂ ਉਹਦੇ ਦਰਸ਼ਨ ਕਰਵਾਉਣ ਲੱਗੇ ਤੁਹਾਨੂੰ। ਤੇ ਦਰਸ਼ਨ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਹੋਰ ਵੀ ਸੰਗਤਾਂ ਨੂੰ ਦਰਸ਼ਨ ਹੋ ਸਕਣ।
ਸੁਬਾਹ ਤੋਂ ਲੈ ਕੇ ਸਤਿਗੁਰ ਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ। ਇਸ ਦੀ ਅਗਵਾਈ ਪੰਜ ਪਿਆਰੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਰ ਰਹੇ ਹਨ। ਸੰਗਤਾਂ ਦੇ ਸਹਿਯੋਗ ਦੇ ਨਾਲ, ਸਤਿਗੁਰ ਦੀ ਕਿਰਪਾ ਦੇ ਨਾਲ ਇਹ ਜੋ ਸਾਰਾ ਉਪਰਾਲਾ ਕੀਤਾ ਜਾ ਰਿਹਾ ਹੈ, ਮਿਸਤਰੀ ਮਨਪ੍ਰੀਤ ਸਿੰਘ ਜੀ ਅਤੇ ਮਿਸਤਰੀ ਹਰਜਿੰਦਰ ਸਿੰਘ ਜੀ ਅਤੇ ਮਿਸਤਰੀ ਬਲਵਿੰਦਰ ਸਿੰਘ ਜੀ, ਭਾਈ ਮੀਤ ਸਿੰਘ ਜੀ ਡੇਅਰੀ ਵਾਲੇ, ਬਾਬਾ ਡੇਅਰੀ ਵਾਲੇ, ਇਹ ਜੋ ਸਾਰੀਆਂ ਸੰਗਤਾਂ ਵੱਲੋਂ ਸਤਿਗੁਰੂ ਦੇ ਚਰਨ ਪਰਸੇ ਜਾ ਰਹੇ ਹਨ।
ਸੋ ਬਹੁਤ ਸਾਰੀ ਸੰਗਤ ਜਿਹੜੀ ਨਗਰ ਕੀਰਤਨ ਦੇ ਨਾਲ ਜੁੜੀ ਹੋਈ ਆ ਜੀ, ਤੇ ਇਦਾਂ ਹੀ ਹੋਣਾ ਚਾਹੀਦਾ ਜੀ। ਤੇ ਸਾਡੇ ਸਰਪੰਚ ਸਾਹਿਬ ਲੱਧੂ ਵਾਲਾ ਤਾੜ ਦੇ ਬਾਈ ਜੀ ਸਤਨਾਮ ਸਿੰਘ ਜੀ ਸੱਤਾ, ਉਹ ਵੀ ਇਸ ਨਗਰ ਕੀਰਤਨ ਦਾ ਹਿੱਸਾ ਬਣੇ ਹੋਏ ਨੇ।
ਬਲਵਿੰਦਰ ਸਿੰਘ ਟੈਂਟ ਵਾਲੇ, ਇਹ ਵੀ ਹਾਜ਼ਰੀ ਭਰ ਰਹੇ ਹਨ। ਸਾਰੀਆਂ ਸੰਗਤਾਂ ਲੱਖ ਲੱਖ ਮੁਬਾਰਕਾਂ ਹੋਣ।
ਆ ਖੱਟਾ ਪਰਨਾ ਪਾਇਆ ਬਾਈ ਸਤਨਾਮ ਸਿੰਘ ਜੀ ਸੱਤਾ, ਜੋ ਕਿ ਇਸ ਟਾਈਮ ਮੌਜੂਦਾ ਸਰਪੰਚ ਨੇ ਪਿੰਡ ਲੱਧੂ ਵਾਲਾ ਤਾੜ ਦੇ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਵੱਡੇ ਭਾਗ ਸਾਧ ਸੰਗਤ ਪਾਈ ਵੱਡਿਆਂ ਭਾਗਾਂ ਤੋਂ ਬਿਨਾਂ
ਤੇ ਆਜੋ ਆਪਾਂ ਅੱਗੇ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ, ਹੋਰ ਵੀਡੀਓ ਦਿਖਾਉਂਦੇ ਹਾਂ ਤੁਹਾਨੂੰ। ਸੋ ਇੱਧਰ ਗੱਤਕੇ ਵਾਲੇ ਵੀਰ ਵੀ ਆਪਣੇ ਜ਼ੋਰ ਦਿਖਾ ਰਹੇ ਨੇ।
ਖਾਲਸਾ ਲੜਕਾਵੇਗਾ, ਦਰਸ਼ਨ ਹੋਣਗੇ। ਸਤਿਗੁਰੂ ਦੀ ਕਿਰਪਾ ਕਰਨ। ਜੇ ਕੋਈ ਸਤਿਗੁਰੂ ਜੀ ਕਹਿੰਦੇ ਹਨ ਕਿ ਮੇਰੇ ਦਰਸ਼ਨ ਕਰਨਾ ਚਾਹੁੰਦਾ ਹੋਵੇ ਤੇ ਮੇਰੇ ਖਾਲਸੇ ਦੇ ਦਰਸ਼ਨ ਕਰ ਲਵੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਮਹਾਨ ਰਹਿਮਤ ਦਾ ਸਦਕਾ ਇਹ ਜੋ ਮਹਾਨ ਨਗਰ ਕੀਰਤਨ ਸੁਬਹ ਤੋਂ ਲੈ ਕੇ ਸਤਿਗੁਰ ਦੇ ਅਗਵਾਈ ਹੇਠ, ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਇਹ ਚੱਲ ਰਿਹਾ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਦੇ ਸਦਕੇ ਮਦਦ ਕਰਨ। ਸਤਿਗੁਰ ਹੋਏ ਦਿਆਲ ਸਦਾ ਸੁਖ ਦੇਹਾ, ਸਤਿਗੁਰ ਹੋਏ ਦਿਆਲ ਤਾਂ ਨਾਮ ਪਾਈਏ, ਸਤਿਗੁਰ ਹੋਏ ਦਿਆਲ ਤਾਂ ਸਾਡੇ ਸਮਾਈਏ। ਸਤਿਗੁਰ ਦੀ ਦਿਆਲਤਾ ਦਾ ਸਦਕਾ ਹੀ ਸਾਰੇ ਕਾਰੋਬਾਰ ਚੱਲ ਰਹੇ ਹਨ। ਸਤਿਗੁਰ ਦੀ ਕਿਰਪਾ ਕਰਨ, ਰਹਿਮਤਾਂ ਕਰਨ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਗਟੈ ਮੱਧ ਅਗੰਮੜਾ ਵਰਿਆਮ ਹਰਚੰਦਾ, ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਤਿਗੁਰੂ ਜੀ ਦੀ ਬਰਕਤਾਂ ਦਾ ਸਦਕਾ ਹੀ ਇਹ ਜੋ ਸਾਰੇ ਕਾਰਜ ਹੋ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਗੁਰੂ ਤੋਂ ਖੁਸ਼ੀਆਂ ਬਖਸ਼ਣ, ਸਤਿਗੁਰੂ ਜੀ ਰਹਿਮਤ ਕਰਨ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਗੋਬਿੰਦ ਨਿਵਾਸੀ ਗੁਰੂ ਗੋਬਿੰਦ ਸਿੰਘ, ਸਰਬ ਨਿਵਾਸੀ ਗੁਰੂ ਗੋਬਿੰਦ ਸਿੰਘ, ਹਾਜ਼ਰਾ ਹਜ਼ੂਰ ਗੁਰੂ ਗੋਬਿੰਦ ਸਿੰਘ, ਗਹਿਰਾ ਗੁਰੂ ਗੁਰੂ ਗੋਬਿੰਦ ਸਿੰਘ, ਦੇਵ ਨਿਵਾਸੀ ਗੁਰੂ ਗੋਬਿੰਦ ਸਿੰਘ, ਸਰਬ ਨਿਵਾਸੀ ਗੁਰੂ ਗੋਬਿੰਦ ਸਿੰਘ।
ਭੈਣ ਜੀ, ਤਿਆਰੀ ਰੱਖੋਗੇ। ਨਿਕਲੋ। ਸ਼ਾਬਾਸ਼ ਸ਼ਾਬਾਸ਼, ਜੋਰੇ ਖਿੱਚ ਕੇ ਖਿੱਚ ਕੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਥੱਲੇ ਨਾਲ ਅੱਗੇ ਆ ਜਾ, ਅੱਗੇ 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 ਚੱਲ, ਅੱਗੇ ਅੱਗੇ। ਚਲੋ ਚੱਕਰੀ ਮਾਰੋ, ਖਿੱਚ ਕੇ ਖਿੱਚ ਕੇ ਖਿੱਚ ਕੇ, ਚੱਲੀ ਜੋਰੇ। ਚਲੋ ਨਿੱਕੀ ਫੌਜ ਸਾਈਡ ਤੇ ਜੇ, ਚਲੋ ਵੱਡੇ ਬੱਚੇ ਇਹਨਾਂ ਲਾਉਣਗੇ। ਢਾਲਾਂ ਦਾ ਕਿਲਾ, ਕਿਰਪਾਨਾਂ ਢਾਲਾਂ ਦਾ ਕਿਲਾ, ਥੱਲੇ ਨਾਲ ਸਾਈਡ ਤੇ ਬੱਚਿਓ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੀ।
ਪੁਰਜਾ ਪੁਰਜਾ ਕੱਟ ਮਾਰੇ ਕਬੂ ਨਾ ਛਾਡੇ ਖੇਤ, ਪੁਰਜਾ ਪੁਰਜਾ ਕੱਟ ਮਾਰੇ ਕਬੂ ਨਾ ਛਾਡੇ ਖੇਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਬਹੁਤ ਜਲਦੀ ਕੋਈ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਆਗਿਆ ਜੀ, ਧੰਨਵਾਦ। ਤੇ ਵੀਡੀਓ ਦੁਬਾਰਾ ਫੇਰ ਕਹਿ ਰਿਹਾ ਕਿ ਵੀਰ ਬਣ ਕੇ ਹਨਾ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ।
ਉਹਨਾਂ ਦੇ ਕਾਰਜ
ਤੇ ਧੰਨਵਾਦ ਜੀ, ਤੁਹਾਡਾ ਆਪਣਾ ਬਲਤੇਜ Babbu, ਚੱਕ ਸਹੇਲੇ ਵਾਲਾ।
ਬੱਚਿਆਂ ਨੂੰ ਗੁਰਸਿੱਖੀ।